ਕਰ। ਕੀਨੇ ਸੰਤਨ ਕਾਜ ਸਵਈਆ, ਜਾਤੇ ਪ੍ਰਸੰਨ ਭਏ ਹੈ ਮਹਾਮੁਨ।
ਦੇਵਨ ਕੇ ਤਪ ਮੈਂ ਸੁਖ ਪਾਵੈ।
ਜਗ ਕਰੈ ਇਕ ਬੇਦ ਰਰੈ ਪਬ।
ਤਾਪ ਹਰੈ ਮਿਲ ਧਿਆਨ ਅਲਾਵੈ।
ਚਾਲਰ ਤਾਲ ਮ੍ਰਿਦੰਗੇ ਉਪੰਗ।
ਰਬਾਬ ਲੀਏ ਸੁਰ ਸਾਜ ਮਿਲਾਵੈ।
ਕਿੰਨਰ ਗੰਧਰਵ ਗਾਨ ਕਰੈ ਗਨ।
ਜਸ ਅਪਸ਼ ਨਿਤ ਦਿਖਾਵੈ।
ਸੰਖਨ ਕੀ ਤੁਨ ਕੰਟਨ ਕੀ ਕਰ।
ਫੂਲਨ ਕੀ ਬਰਖਾ ਬਰਖਾਵੈ।
ਆਰਤੀ ਕੋਟ ਕਰੈ ਸੁਰ ਸੁੰਦਰ।
ਵੇਖ ਮੁਰੰਦਰ ਕੇ ਬਲ ਜਾਵੈ।
ਦਾਨਤ ਦਕਸ਼ਨ ਦੇ ਕੈ ਪ੍ਰਦਕਸ਼ਨ।
ਭਾਲ ਮੈਂ ਕੁੰਕਮ ਅਸ਼ਤ ਲਾਵੈ।
ਹੋਤ ਕੋਲਾਹਲ ਦੇਵ ਪੁਰੇ ਮਿਲ। ਦੇਵਨ ਕੇ ਕੁਲ
ਮੰਗਲ ਗਾਵੈ।
ਹੇ ਰੱਬ ਹੇ ਸਸ ਹੇ ਕਰੁਣਾ ਨਿਧ।
ਮੇਰੀ ਆਬੇ ਬੇਨਤੀ ਸੁਣ ਲੀਜੈ।
ਔਰ ਨ ਮੰਗਤ ਹੋ ਤੁਮ ਤੇ ਕਛ।
ਚਾਹਤ ਹੋ ਚਿਤ ਮੈਂ ਸੋਈ ਕੀਜੈ।
ਸ਼ਸਤਰਨ ਸੋ ਅਤ ਹਿਰਨ ਪੀਤਰ।
ਦੂਜੈ ਮਰੋ ਤੋ ਸਾਚ ਪਤੀਜੈ।
ਸੰਤ ਸਹਾਇ ਸਦਾ ਜਗ ਮਾਏ।
ਕਿਰਪਾ ਕਰ ਸ਼ਾਮ ਇਹ ਵਰ ਦੀਜੈ।
ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਖ ਤੇਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ ਬਾਹੂ ਭੇਦ ਕਹੈ ਹਮ
ਏਕ ਨ ਜਾਣਿਓ।
ਸ੍ਰੀ ਅਸਪਾਨ ਕਿਰਪਾ ਤੁਮਰੀ ਕਰ। ਮੈਂ ਨਾ ਕਹਿਓ ਸਭ ਤੋਹਿ ਬਖਾਨਿਓ।
ਦੋਹਰਾ।
ਸਗਲ ਦਵਾਰ ਕੋ ਛਾਟ ਕੇ ਗਇਓ ਤੁਹਾਰ ਦੁਆਰ।
ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ।
ਫਿਰਤ ਫਿਰਤ ਪ੍ਰਭ ਆਇਆ ਪਰਿਆ ਤੋ ਸਰਣਾਏ।
ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ।
ਚਾਰੇ ਕੁੰਡਾ ਪਾਲ ਕੇ ਆਏ ਪਿਆ ਸਰਣਾਏ।
ਨਾਨਕ ਸੱਚੇ ਪਾਤਸ਼ਾਹ ਡੁੱਬਦਾ ਲਿਆ ਕਢਾਏ।
ਤਿਨ ਵਿਦਿਅਨ ਕੀ ਕੁਲ ਵਿਖੈ ਪ੍ਰਗਟੇ ਨਾਨਕ ਰਾਏ।
ਸਭ ਸਿੱਖਨ ਕੋ ਸੁਖ ਦੇ ਜਹ ਤੈ ਪਏ ਸਹਾਇ।
ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ।
ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਖ।
ਜਾ ਕਾ ਹਿਰਦਾ ਸ਼ੁੱਧ ਹੈ ਖੋਜ ਸ਼ਬਦ ਮੈਂ ਲੇ।
ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੁਤਰੇ ਪਾਰ।
ਜੋ ਸ਼ਰਦਾ ਕਰ ਸੇਮ ਦੇ ਗੁਰ ਪਾਰ ਉਤਾਰਨ ਹਾਰ।
ਡਿਠੇ ਸਭੇ ਥਾਪ, ਡਿਠੇ ਸਭੇ ਥਾਪ।
ਨਹੀਂ ਤੁਧ ਜਿਹਾ ਮਹਾਰਾਜ।
ਬਤੋ ਪੁਰਖ ਵਿਧਾਤੇ, ਬਤੋ ਪੁਰਖ ਵਿਧਾਤੇ।
ਤਾਂ ਤੂੰ ਸੋਹਿਆ ਮਹਾਰਾਜ।
ਵਸੀ ਸਗਨ ਅਪਾਰ, ਵਸੀ ਸਗਨ ਅਪਾਰ।
ਅਨੂਪ ਰਾਮਦਾਸ ਪੁਰ ਮਹਾਰਾਜ।
ਹਰਿ ਹਾ ਨਾਨਕ ਕਸਮਲ ਜਾਹੇ, ਹਰਿ ਹਾ ਨਾਨਕ ਕਸਮਲ ਜਾਹੇ।
ਨਾਈਐ ਰਾਮਦਾਸ ਸਰ ਮਹਾਰਾਜ।
ਨੈਣਨ ਦੇਖੈ ਸਾਧ, ਨੈਣਨ ਦੇਖੈ ਸਾਧ।
ਸੇ ਨੈਣ ਬਿਹਾਲਿਆ ਮਹਾਰਾਜ।
ਕਰਨਾ ਸੁਨਹੀ ਨਾਦ, ਕਰਨਾ ਸੁਨਹੀ ਨਾਦ।
ਕਰਨ ਮੁੰਦ ਕਾਲਿਆ ਮਹਾਰਾਜ।
ਰਸਨਾ ਜਪੈ ਨਾ ਨਾਮ, ਰਸਨਾ ਜਪੈ ਨਾ ਨਾਮ।
ਤਿਲ ਤਿਲ ਕਰ ਕਟੀਐ ਮਹਾਰਾਜ।
ਹਰ ਜਬ ਬਿਸਰੇ ਗੋਬਿੰਦ ਰਾਏ, ਜਬ ਬਿਸਰੇ ਗੋਬਿੰਦ ਰਾਏ।
ਦਿਨੋ ਦਿਨ ਕਟੀਐ ਮਹਾਰਾਜ।
ਜਾਚਕ ਮੰਗੈ ਦਾਨ, ਜਾਚਕ ਮੰਗੈ ਦਾਨ।
ਦੇਹ ਪਿਆਰਿਆ ਮਹਾਰਾਜ।
ਦੇਵਨ ਹਾਰ ਦਾਤਾਰ, ਦੇਵਨ ਹਾਰ ਦਾਤਾਰ।
ਮੈਂ ਮਿਤ ਚਿਤਾਰਿਆ ਮਹਾਰਾਜ।
ਨਿਕਟ ਨਾ ਜਾਈ ਮੋਰ, ਨਿਕਟ ਨਾ ਜਾਈ ਮੋਰ।
ਅਤੁੱਲ ਭੰਡਾਰਿਆ ਮਹਾਰਾਜ।
ਨਾਨਕ ਸ਼ਬਦ ਅਪਾਰ, ਨਾਨਕ ਸ਼ਬਦ ਅਪਾਰ।
ਤਿਨ ਸਭ ਕਿਛ ਸਾਰਿਆ ਮਹਾਰਾਜ।
ਕੀਤਾ ਲੋੜੀਐ ਕੰਮ, ਕੀਤਾ ਲੋੜੀਐ ਕੰਮ।
ਸੋ ਹਰ ਪੈ ਆਖੀਐ ਮਹਾਰਾਜ।
ਕਾਰਜ ਦੇ ਸਵਾਰ, ਕਾਰਜ ਦੇ ਸਵਾਰ।
ਸਤਿਗੁਰ ਸੱਚ ਸਾਖੀਐ ਮਹਾਰਾਜ।
ਸੰਤਾ ਸੰਗ ਨਿਦਾਨ, ਸੰਤਾ ਸੰਗ ਨਿਦਾਨ।
ਅੰਮ੍ਰਿਤ ਚਾਖੀਐ ਮਹਾਰਾਜ।
ਪੈ ਪੰਜਨ ਮੇ ਹਰ ਬਾਰ, ਪੈ ਪੰਜਨ ਮੇ ਹਰ ਬਾਰ।
ਦਾਸ ਕੀ ਰਾਖੀਐ ਮਹਾਰਾਜ।
ਨਾਨਕ ਹਰ ਗੁਣ ਗਾਏ, ਨਾਨਕ ਹਰ ਗੁਣ ਗਾਏ।
ਅਲਖ ਪ੍ਰਭ ਲਾਖੀਐ ਮਹਾਰਾਜ।
ਸਤਿਗੁਰ ਹੋਏ ਜੀ ਦਿਆਲ, ਸਤਿਗੁਰ ਹੋਏ ਜੀ ਦਿਆਲ।
ਤਾਂ ਸ਼ਰਦਾ ਪੂਰੀਐ ਮਹਾਰਾਜ।
ਸਤਿਗੁਰ ਹੋਏ ਜੀ ਦਿਆਲ, ਸਤਿਗੁਰ ਹੋਏ ਜੀ ਦਿਆਲ।
ਨਾ ਕਬਹੂ ਚੂਰੀਐ ਮਹਾਰਾਜ।
ਸਤਿਗੁਰ ਹੋਏ ਜੀ ਦਿਆਲ, ਸਤਿਗੁਰ ਹੋਏ ਜੀ ਦਿਆਲ।
ਤਾਂ ਦੁਖ ਨਾ ਜਾਣੀਐ ਮਹਾਰਾਜ।
ਸਤਿਗੁਰ ਹੋਏ ਜੀ ਦਿਆਲ, ਸਤਿਗੁਰ ਹੋਏ ਜੀ ਦਿਆਲ।
ਤਾਂ ਹਰ ਰੰਗ ਮਾਣੀਐ ਮਹਾਰਾਜ।
ਸਤਿਗੁਰ ਹੋਏ ਜੀ ਦਿਆਲ, ਸਤਿਗੁਰ ਹੋਏ ਜੀ ਦਿਆਲ।
ਤਾਂ ਜਮ ਕਾ ਕਿਹਾ ਮਹਾਰਾਜ।
ਸਤਿਗੁਰ ਹੋਏ ਜੀ ਦਿਆਲ, ਸਤਿਗੁਰ ਹੋਏ ਜੀ ਦਿਆਲ।
ਤਾਂ ਸਦ ਹੀ ਸੁਖ ਦੇਹਾ ਮਹਾਰਾਜ।
ਸਤਿਗੁਰ ਹੋਏ ਜੀ ਦਿਆਲ, ਸਤਿਗੁਰ ਹੋਏ ਜੀ ਦਿਆਲ।
ਤਾਂ ਸਦ ਹੀ ਸੁਖ ਦੇਹਾ ਮਹਾਰਾਜ।
ਸਤਿਗੁਰ ਹੋਏ ਜੀ ਦਿਆਲ, ਸਤਿਗੁਰ ਹੋਏ ਜੀ ਦਿਆਲ।
ਤਾਂ ਨਭ ਨਿਧ ਪਾਈਐ ਮਹਾਰਾਜ।
ਸਤਿਗੁਰ ਹੋਏ ਜੀ ਦਿਆਲ, ਸਤਿਗੁਰ ਹੋਏ ਜੀ ਦਿਆਲ।
ਤਾਂ ਸਾਚ ਸਮਾਈਐ ਮਹਾਰਾਜ।
ਤੇਰੀਆਂ ਸਦਾ ਸਦਾ ਚੰਗਿਆਈਆਂ, ਮੈਂ ਰਾਤ ਤੇ ਹੈ ਵਡਿਆਈ। ਅਣ ਮੰਗਿਆ ਦਾਨ ਵਾਹਿਗੁਰੂ ਦੇਵ, ਕਹੋ ਨਾਨਕ ਸਾਚ ਸਮਾਏ ਜੀਉ। ਵਾਹਿਗੁਰੂ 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 ਵਾਹਿਗੁਰੂ। ਅਣ ਮੰਗਿਆ ਦਾਨ ਵਾਹਿਗੁਰੂ ਦੇਵ, ਕਹੋ ਨਾਨਕ ਸਾਚ ਸਮਾਏ ਜੀਉ। ਚਤਰ ਚੱਕਰਵਰਤੀ ਚਤਰ ਚੱਕਰ ਭੁਗਤੇ, ਸੋਯੰਭਵ ਸੁਭੰ
ਸਰਦਾ ਸਰਬ ਜੁਗਤੇ।
ਦੁਕਾਲੰ ਪਰਨਾਸੇ ਦਇਆਲੰ ਸਰੂਪੇ,
ਸਦਾ ਅੰਗ ਸੰਗੇ ਅਭੰਗੰ ਵਿਭੂਤੇ।
ਦੁਕਾਲੰ ਪਰਨਾਸੇ ਦਇਆਲੰ ਸਰੂਪੇ,
ਸਦਾ ਅੰਗ ਸੰਗੇ
ਅਭੰਗੰ ਵਿਭੂਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਕਨੇਰੇ। ਕੋਇ ਨ ਜਾਣੈ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰ ਧਾਰੀ,
ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਕਹੋ ਨਾਨਕ ਸਭ ਤੇਰੀ ਵਡਿਆਈ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ।
ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ਼੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ। ਸਭ ਥਾਈ ਹੋਏ ਜੀ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਸ਼੍ਰੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਤੇਗ ਚਲਾਈ, ਤੇਗ ਬਾਹੀ ਦੇ ਕੇ ਅਹੰਡੜ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਸ਼੍ਰੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿਤੈਸ਼ੀ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਹੀ।
ਤਿਨਾਂ ਸਿੰਘਾਂ ਸਿੰਘਣੀਆਂ ਭੁਜੰਗੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਸ਼੍ਰੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਅੰਸ਼ ਵੰਸ਼ ਬਾਬਾ ਸ਼੍ਰੀ ਚੰਦਰ ਜੀ, ਬਾਬਾ ਲਖਮੀ ਚੰਦ ਜੀ, ਬਾਬਾ ਧਰਮ ਚੰਦ ਜੀ, ਬਾਬਾ ਕਲਾਧਾਰੀ ਜੀ, ਬਾਬਾ ਸਾਹਿਬ ਸਿੰਘ ਜੀ, ਬਾਬਾ ਤੇਗ ਸਿੰਘ ਜੀ, ਬਾਬਾ ਬਿਕਰਮਾ ਸਿੰਘ ਜੀ, ਬਾਬਾ ਮਧੂਸੂਦਨ ਸਿੰਘ ਜੀ ਦੇ ਪਵਿੱਤਰ ਚਰਨ ਕਮਲਾਂ ਦਾ ਧਿਆਨ ਧਰ ਕੇ ਬੋਲੋ ਜੀ ਸ਼੍ਰੀ ਵਾਹਿਗੁਰੂ। ਪ੍ਰਿਥਮੈ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤਾਵੈ ਚਿੱਤਾਵਨ ਕਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਿੱਛਾ ਰਿਆਇਤ ਦੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ। ਸ਼੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਸ਼੍ਰੀ ਵਾਹਿਗੁਰੂ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ਼੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ। ਜੁਗੋ ਜੁਗ ਅਟਲ ਰਹੇ ਧਰਮ ਕਾ ਜੈਕਾਰ। ਖਾਲਸਾ ਜੀ ਸਾਹਿਬ ਬੋਲੋ ਜੀ ਸ਼੍ਰੀ ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ। ਹੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ ਹੈ, ਤਿਨਾਂ ਦੇ ਖੁੱਲੇ ਦਰਸ਼ਨ ਦੀਦਾਰੇ ਤੇ ਸੇਵਾ ਸੰਭਾਲ ਦਾ ਦਾਨ ਆਪਣੇ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਕੇ ਮਾਨ ਸਤਿਗੁਰੂ, ਨਿਤਾਣਿਆਂ ਕੇ ਤਾਨ ਸਤਿਗੁਰੂ, ਨਿਓਟਿਆਂ ਕੀ ਓਟ ਸਤਿਗੁਰੂ, ਨਿਆਸਰਿਆਂ ਕੇ ਆਸਰੇ ਸਤਿਗੁਰੂ। ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀਆਂ ਦੇ ਹਜ਼ੂਰ ਦੋ ਹੱਥ ਜੋੜ ਅਰਦਾਸ ਬੇਨਤੀ ਹੈ ਮਹਾਰਾਜ ਜੀ। ਧੰਨ ਧੰਨ ਬਾਬਾ ਸਾਹਿਬ ਸਿੰਘ ਜੋ ਜਮ ਤੇ ਲੈਨ ਛੜਾਏ, ਧੰਨ ਧੰਨ ਬਾਬਾ ਸਾਹਿਬ ਸਿੰਘ ਤੇਰੀ ਮਹਿਮਾ ਕਹੀ ਨਾ ਜਾਏ। ਧੰਨ ਧੰਨ ਬਾਬਾ ਸਾਹਿਬ ਸਿੰਘ ਜੀ ਮਹਾਰਾਜ। ਯਾਦਗਾਰ ਅਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਰ੍ਹਵੀਂ ਅੰਸ਼ ਬੰਸ਼ ਮਹਾਨ ਤਪਸਵੀ ਮਹਾਨ ਸ਼ਹੀਦ ਅਣਖੀਲੇ ਬਾਬੇ ਸ੍ਰੀ ਹਜੂਰ ਬਾਬਾ ਬਿਕਰਮਾ ਸਿੰਘ ਜੀ ਬੇਦੀ ਜੀ ਦੇ ਸ਼ਹੀਦੀ ਦਿਹਾੜੇ ਨੂੰ ਅਤੇ ਸਾਰੇ ਹੀ ਸ਼ਹੀਦ ਸਿੰਘਾਂ ਨੂੰ ਸਮਰਪਿਤ ਮਹਾਨ gurmatsamagam ਹੋ ਰਹੇ ਹਨ ਮਹਾਰਾਜ ਜੀ। ਪਰਸੋਂ ਰੋਜ਼ ਤੋਂ ਗੁਰਸਿੱਖ ਪਰਿਵਾਰਾਂ ਵੱਲੋਂ ਛੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਸਨ ਅਤੇ ਜਪਜੀ ਸਾਹਿਬ ਸਮੇਤ ਆਰੰਭ ਕੀਤੇ ਸਨ ਮਹਾਰਾਜ ਜੀ। ਆਪ ਜੀਆਂ ਦੀ ਕਿਰਪਾ ਦਾ ਸਦਕਾ ਬਾਣੀ ਆਦਿ ਤੋਂ ਮੱਧ, ਮੱਧ ਤੋਂ ਸੰਪੂਰਨ ਬਾਣੀ ਦੇ ਭੋਗ ਪਾਏ ਗਏ ਹਨ ਮਹਾਰਾਜ ਜੀ। ਆਪ ਜੀਆਂ ਦੀ ਅਪਾਰ ਬਖਸ਼ਿਸ਼ਾਂ ਰਹਿਮਤਾਂ ਹੋਈਆਂ ਹਨ ਮਹਾਰਾਜ ਜੀ। ਇੱਕ ਸ਼੍ਰੀ ਅਖੰਡ ਪਾਠ ਸਾਹਿਬ ਸ਼੍ਰੀ ਹਜੂਰ ਬਾਬਾ ਸਰਬਜੋਤ ਸਿੰਘ ਜੀ ਬੇਦੀ ਸਰਬਤ ਪਰਿਵਾਰ ਵੱਲੋਂ ਦੂਸਰੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਸਰਬਤ ਸੰਗਤ ਦੇ ਭਲੇ ਦੇ ਲਈ ਸਾਰੀ ਸੰਗਤ ਵੱਲੋਂ ਮਹਾਰਾਜ ਜੀ। ਤੀਸਰੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਸੂਬੇਦਾਰ ਭੀਮ ਸਿੰਘ ਜੀ ਸਰਬਤ ਪਰਿਵਾਰ ਵੱਲੋਂ। ਚੌਥੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਸਰਦਾਰ ਗੋਪਾਲ ਸਿੰਘ ਜੀ ਢਾਡੀ ਜਥੇ ਵੱਲੋਂ। ਪੰਜਵੇਂ ਪਾਠ ਦੀ ਸੇਵਾ ਗੁਪਤ ਮਨੋਕਾਮਨਾ ਪੂਰੀ ਹੋਈ ਹੈ ਮਹਾਰਾਜ ਜੀ ਪਰਿਵਾਰ ਦੀ। ਆਪ ਜੀਆਂ ਦਾ ਸ਼ੁਕਰਾਨਾ ਕਰਦੇ ਹੋਏ ਅਤੇ ਰਹਿੰਦੇ ਕਾਰਜ ਆਪ ਜੀਆਂ ਨੇ ਚੜ੍ਹਦੀ ਕਲਾ ਵਿਖੇ ਕਰਨੇ। ਛੇਵੇਂ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਕਾਂਸ਼ੀ ਰਾਮ ਜੀ ਦੇ ਪੁੱਤਰ ਪਵਨ ਕੁਮਾਰ ਦੇ ਕਾਰਜ ਰੋ ਰਾਸ ਹੋਏ ਹਨ। ਮਹਾਰਾਜ ਜੀ, ਆਪ ਜੀਆਂ ਦਾ ਸ਼ੁਕਰਾਨਾ ਕਰਦੇ ਹੋਏ ਜਪਜੀ ਸਾਹਿਬ ਜੀ ਦੇ ਪਾਠ ਸਮੂਹ ਸੰਗਤਾਂ ਨੇ ਰਲ ਮਿਲ ਕਰਕੇ ਕੀਤੇ ਹਨ। ਮਹਾਰਾਜ ਜੀ, ਆਪ ਜੀਆਂ ਨੇ ਕਿਰਪਾ ਕਰਨੀਆਂ, ਸਮੂਹ ਪਰਿਵਾਰਾਂ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਮਹਾਰਾਜ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ, ਅੰਗ ਸੰਗ ਹੋ ਕੇ ਸਹਾਈ ਹੋਣਾ। ਭੋਗ ਤੋਂ ਉਪਰੰਤ ਪਰਿਵਾਰਾਂ ਵੱਲੋਂ ਆਪ ਜੀਆਂ ਨੂੰ ਸੋਹਣੇ ਰੁਮਾਲੇ ਭੇਟੇ ਕੀਤੇ ਗਏ ਹਨ। ਆਪ ਅੰਗੀਕਾਰ ਕਰੋ, ਸੇਵਕਾਂ ਦੇ ਲੋਕ ਅਤੇ ਪਰਲੋਕ ਵਿਖੇ ਪਰਦੇ ਕੱਜ ਲੈਣੇ, ਅੰਗ ਸੰਗ ਹੋ ਕੇ ਸਹਾਈ ਹੋਣਾ, ਸ਼੍ਰੀ ਹਜੂਰ ਬਾਬਾ ਜੀਆਂ ਦੇ ਸੀਸ ਤੇ ਮਿਹਰਾਂ ਭਰਿਆ ਹੱਥ ਰੱਖਣਾ, ਹਰ ਦੀਵਾਨ ਹਰ ਮੈਦਾਨ ਫਤਿਹ ਬਖਸ਼ਿਸ਼ ਕਰਨੀ, ਸ਼ਹੀਦੀ ਪਹਿਰੇ ਬਖਸ਼ਿਸ਼ ਕਰਨੇ, ਵੱਡੇ ਪ੍ਰਤਾਪ ਕਰਨੇ, ਸੰਗਤਾਂ 'ਚ ਨਾਮ ਬਾਣੀ ਨਾਲ ਜੋੜਨ ਦੀ ਤਾਕਤ ਬਖਸ਼ਿਸ਼ ਕਰਨੀ। ਬਾਬਾ ਜੀਆਂ ਦਾ ਸਾਰਾ ਹੀ ਪਰਿਵਾਰ, ਬਾਬਾ ਅਮਰਜੋਤ ਸਿੰਘ ਜੀ, ਬਾਬਾ ਕਰਮਜੋਤ ਸਿੰਘ ਜੀ, ਬਾਬਾ ਤੇਗਵੀਰ ਸਿੰਘ ਜੀ, ਵੱਡੇ ਮਾਤਾ ਜੀ, ਛੋਟੇ ਮਾਤਾ ਜੀ, ਬੀਬਾ ਜੀਆਂ ਦੇ ਸੀਸ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ, ਆਪਣੇ ਅੰਸ਼ ਵੰਸ਼ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਮਹਾਰਾਜ ਜੀ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ, ਰਹਿਮਤਾਂ ਬਖਸ਼ਿਸ਼ ਕਰਨੀਆਂ ਜੀ। ਸਾਰੀ ਸੰਗਤ ਵੱਲੋਂ ਮਹਾਰਾਜ ਜੀ ਦੂਸਰਾ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ, ਆਪ ਜੀ ਨੇ ਕਿਰਪਾ ਕਰਨੀਆਂ, ਸਾਰੀ ਹੀ ਸੰਗਤ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ, ਅੰਗ ਸੰਗ ਹੋ ਕੇ ਸਹਾਈ ਹੋਣਾ, ਮਿਹਰਾਂ ਭਰਿਆ ਹੱਥ ਰੱਖਣਾ। ਤੀਸਰਾ ਸ਼੍ਰੀ ਅਖੰਡ ਪਾਠ ਸਾਹਿਬ ਸੂਬੇਦਾਰ ਭੀਮ ਸਿੰਘ ਜੀ ਸਰਬੱਤ ਪਰਿਵਾਰ ਵੱਲੋਂ ਹੋਏ ਹਨ। ਮਹਾਰਾਜ ਜੀ, ਆਪ ਜੀਆਂ ਨੇ ਕਿਰਪਾ ਕਰਨੀਆਂ, ਸੂਬੇਦਾਰ ਭੀਮ ਸਿੰਘ ਜੀ ਤੇ ਮਿਹਰਾਂ ਭਰਿਆ ਹੱਥ ਰੱਖਣਾ, ਪਰਿਵਾਰ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ, ਦੁੱਖਾਂ ਕਸ਼ਟਾਂ ਕਲੇਸ਼ਾਂ ਦੇ ਨਾਸ ਕਰਨੇ, ਕਾਰੋਬਾਰਾਂ 'ਚ ਵਾਧੇ ਬਖਸ਼ਿਸ਼ ਕਰਨੇ, ਅੰਗ ਸੰਗ ਹੋ ਕੇ ਸਹਾਈ ਹੋਣਾ ਜੀ। ਸਰਦਾਰ ਗੋਪਾਲ ਸਿੰਘ ਜੀ ਢਾਡੀ ਜਥੇ ਵੱਲੋਂ ਪਾਠ ਦੀ ਸੇਵਾ ਹੋਈ, ਆਪ ਜੀ ਨੇ ਕਿਰਪਾ ਕਰਨੀਆਂ, ਸਰਦਾਰ ਗੋਪਾਲ ਸਿੰਘ ਜੀ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ, ਆਪਣੇ ਅਸਥਾਨਾਂ ਤੇ ਆਪ ਹੀ ਸੇਵਾ ਕਰਨ ਦੀ ਤਾਕਤ ਬਖਸ਼ਿਸ਼ ਕਰਨੀ। ਮਹਾਰਾਜ ਜੀ, ਢਾਡੀ ਜਥੇ ਤੇ ਮਿਹਰਾਂ ਭਰਿਆ ਹੱਥ ਰੱਖ ਕੇ, ਸਾਰੇ ਹੀ ਢਾਡੀ ਜਥੇ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਪਰਿਵਾਰਾਂ 'ਚ ਸੁੱਖ ਸ਼ਾਂਤੀ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ, ਦੇਸਾਂ ਪ੍ਰਦੇਸਾਂ ਵਿਖੇ ਸਹਾਇਤਾ ਕਰਨੀ, ਕਾਰੋਬਾਰਾਂ 'ਚ ਵਾਧੇ ਬਖਸ਼ਿਸ਼ ਕਰਨੇ। ਮਹਾਰਾਜ ਜੀ, ਗੁਪਤ ਪ੍ਰੇਮੀ ਵੱਲੋਂ ਜਿਹੜੇ ਮਹਾਰਾਜ ਜੀ ਪਾਠ ਹੋਏ ਹਨ, ਆਪ ਜੀ ਨੇ ਕਿਰਪਾ ਕਰਨੀਆਂ, ਆਪ ਜੀਆਂ ਨੇ ਸ਼ੁਕਰਾਨਾ ਕੀਤਾ ਹੈ, ਆਪ ਜੀਆਂ ਦਾ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ ਤੇ ਆਉਣ ਵਾਲੇ ਕਾਰਜ ਆਪ ਜੀਆਂ ਨੇ ਗੁਪਤ ਪ੍ਰੇਮੀਆਂ ਦੇ ਕਰਨੇ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ। ਕਾਂਸ਼ੀ ਰਾਮ ਜੀ ਦੇ ਪੁੱਤਰ ਪਵਨ ਕੁਮਾਰ ਦੇ ਜੋ ਆਪ ਜੀਆਂ ਨੇ ਕਾਰਜ ਰਾਸ ਕੀਤੇ ਹਨ, ਆਪ ਜੀ ਨੇ ਕਿਰਪਾ ਕਰਨੀਆਂ, ਆਉਣ ਵਾਲੇ ਸਮੇਂ ਵੀ ਜੋ ਮਹਾਰਾਜ ਕਾਰਜ ਰਹਿੰਦੇ ਹਨ ਉਹ ਵੀ ਆਪ ਜੀਆਂ ਨੇ ਸੰਪੂਰਨ ਕਰਨੇ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ, ਅੰਗ ਸੰਗ ਹੋ ਕੇ ਸਹਾਈ ਹੋਣਾ। ਜਪਜੀ ਸਾਹਿਬ ਜੀ ਦੀਆਂ ਮਹਾਰਾਜ ਜਿਨ੍ਹਾਂ ਬੱਚਿਆਂ ਨੇ ਬੜਿਆਂ ਨੇ ਮਹਾਰਾਜ ਜੀ ਆਪ ਜੀ ਦੀ ਸੇਵਾ ਕੀਤੀ ਹੈ, ਆਪ ਜੀਆਂ ਨੇ ਮਹਾਰਾਜ ਜੀ ਸਾਰਿਆਂ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਇਸ ਤਰ੍ਹਾਂ ਹੀ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ, ਬੱਚਿਆਂ ਨੂੰ ਬੜਿਆਂ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਪਿਆਰ ਭਾਵਨਾ ਸਤ ਸੰਤੋਖ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ, ਅੰਗ ਸੰਗ ਹੋ ਕੇ ਸਹਾਈ ਹੋਣਾ, ਮਿਹਰਾਂ ਭਰਿਆ ਹੱਥ ਰੱਖਣਾ। ਹੋਰ ਕਈ ਗੁਰਪ੍ਰੇਮੀਆਂ ਦੀਆਂ ਅਰਦਾਸਾਂ ਹਨ ਜਿਨ੍ਹਾਂ ਦੇ ਨਾਮ ਆਪ ਜਾਣਦੇ ਹੋ, ਸਭਨਾਂ ਦੀਆਂ ਮਨੋਭਾਵਨਾ ਸੰਪੂਰਨ ਕਰਨੀਆਂ। ਧੰਨ ਧੰਨ ਬਾਬਾ ਬਿਕਰਮਾ ਸਿੰਘ ਜੀ ਬੇਦੀ ਆਪ ਜੀਆਂ ਦੇ ਪਾਵਨ ਪਵਿੱਤਰ ਅਸਥਾਨ ਤੇ ਸੰਗਤਾਂ ਨੇ ਮਹਾਰਾਜ ਜੀ ਆਪ ਜੀ ਦੀਆਂ ਦੇਗਾਂ ਦੇ ਰਸਤਾਂ ਵਸਤਾਂ ਹੋਰ ਲੈ ਕੇ ਹਾਜ਼ਰ ਹੋਏ ਹਨ। ਮਹਾਰਾਜ ਜੀ ਤਿਲ ਫੁੱਲ ਭੇਟਾਵਾਂ ਸਰਬੱਤ ਦਾ ਪ੍ਰਵਾਨ ਕਰਨਾ, ਸਰਬੱਤ ਦੀਆਂ ਮਨੋਭਾਵਨਾ ਸੰਪੂਰਨ ਕਰਨੀਆਂ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾ ਉਹਾ ਸੱਚ ਹੋਵੈ ਦੇ ਮਹਾਵਾਕਾਂ ਅਨੁਸਾਰ ਮਹਾਰਾਜ ਜੀ ਸਮੂਹ ਸੰਗਤਾਂ ਦੀਆਂ ਮਨੋਭਾਵਨਾ ਸੰਪੂਰਨ ਕਰਨੀਆਂ। ਪਾਠੀ ਸਿੰਘਾਂ ਦੀ ਉਪਜੀਵਿਕਾ ਦੇ ਲਈ ਸੰਗਤਾਂ ਨੇ ਬੇਅੰਤ ਭੇਟਾਵਾਂ ਅਤੇ ਸਰੋਪੇ ਹਾਜ਼ਰ ਕੀਤੇ ਹਨ। ਗੋਪਾਲ ਜੀ ਇਸ ਵੱਲੋਂ ਭੇਟਾਵਾਂ ਹਾਜ਼ਰ ਕੀਤੀਆਂ ਗਈਆਂ, ਹੋਰ ਸੰਗਤਾਂ ਵੱਲੋਂ ਭੇਟਾਵਾਂ ਹਾਜ਼ਰ ਕੀਤੀਆਂ ਗਈਆਂ। ਜੋ ਵੀ ਮਨੋਭਾਵਨਾ ਹਨ ਸਭ ਦੀਆਂ ਮਨੋਭਾਵਨਾ ਸੰਪੂਰਨ ਕਰਨੀਆਂ। ਜੀ ਜੰਤ ਫਸਲ ਬਾੜੀ 'ਚ ਕਾਰੋਬਾਰਾਂ 'ਚ ਵਾਧੇ ਬਖਸ਼ਿਸ਼ ਕਰਨੇ, ਸਭਨਾਂ ਨੂੰ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ ਅਤੇ ਮਹਾਰਾਜ ਜੀ ਕਿਰਪਾ ਕਰਨੀ। ਜੋ ਮਹਾਨ gurmatsamagam ਚੱਲ ਰਹੇ ਹਨ, ਹੁਣ ਆਪ ਜੀ ਕਿਰਪਾ ਕਰਨੀਆਂ, ਆਪਣੀ ਮਿਹਰਾਂ ਭਰਿਆ ਹੱਥ ਰੱਖ ਕੇ ਆਪਣੀ ਕਲਾ ਵਰਤਾ ਕਰਕੇ ਦੀਵਾਨ ਸਜਾਣ ਦੀ ਆਗਿਆ ਬਖਸ਼ਿਸ਼ ਕਰਨੀ। ਜੋ ਸੰਗਤਾਂ ਮਹਾਰਾਜ ਜੀ ਧੰਨ ਧੰਨ ਬਾਬਾ ਬਿਕਰਮਾ ਸਿੰਘ ਜੀ ਆਪ ਜੀਆਂ ਦੇ ਪਾਵਨ ਪਵਿੱਤਰ ਅਸਥਾਨ ਤੇ ਆ ਰਹੀਆਂ ਹਨ, ਮਹਾਰਾਜ ਜੀ ਆਪ ਜੀਆਂ ਨੇ ਉਹਨਾਂ ਦੀ ਰਸਤੇ ਵਿਖੇ ਰੱਖਿਆ ਕਰਨੀ। ਸਤਨਾਮ ਲੈ ਪੁਰਖ ਪਛਾਨੈ, ਸਤਨਾਮ ਲੈ ਮਾਰਗ ਚਲਈ, ਤਾਂ ਕੋ ਕਾਲ ਨ ਕਬਹੂ ਦਲੀ ਦੇ ਮਹਾਵਾਕਾਂ ਅਨੁਸਾਰ ਮਹਾਰਾਜ ਜੀ ਰਸਤੇ ਵਿਖੇ ਰੱਖਿਆ ਕਰਨੀ। ਸਭਨਾਂ ਦੀਆਂ ਮਨੋਭਾਵਨਾ ਸੰਪੂਰਨ ਕਰਨੀਆਂ, ਸਰਬਤ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ, ਅੰਗ ਸੰਗ ਹੋ ਕੇ ਸਹਾਈ ਹੋਣਾ। ਮਹਾਰਾਜ ਜੀ ਇਸ ਭਾਗੇ ਸਮੇਂ ਤੇ ਸੰਤ ਬਾਬਾ ਚਰਨਜੀਤ ਸਿੰਘ ਜੀ ਹਾਜ਼ਰੀਆਂ ਭਰ ਰਹੇ ਹਨ। ਮਹਾਰਾਜ ਜੀ ਬਾਬਾ ਜੀਆਂ ਦੀਆਂ ਹਾਜ਼ਰੀਆਂ ਆਪ ਜੀਆਂ ਨੇ ਦਰ ਤੇ ਪ੍ਰਵਾਨ ਕਰਨੀਆਂ, ਬਾਬਾ ਜੀਆਂ ਨੂੰ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ, ਸਰਬੱਤ ਦੇ ਕਾਰਜ ਰਾਸ ਕਰਨੇ, ਸਰਬੱਤ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ। ਆਪ ਜੀਆਂ ਦੇ ਮਹਾਂਵਾਕਾਂ ਅਨੁਸਾਰ ਘੋਰ ਦੁਖਿਆਂ ਅਨੇਕ ਹੱਤਿਆਂ ਜਨਮ ਦਰਿਦਰੰ ਮਹਾ ਵਿਖਿਆਦੰ ਮਿਟੰਤ ਸਗਲ ਸਿਮਰੰਤ ਹਰ ਨਾਮ ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਸਭਨਾਂ ਨੂੰ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ, ਨਗਰ ਖੇੜੇ ਤੇ ਮਿਹਰਾਂ ਭਰਿਆ ਹੱਥ ਰੱਖਣਾ। ਆਪ ਜੀ ਦੀਆਂ ਬਖਸ਼ੀਆਂ ਹੋਈਆਂ ਦਾਤਾਂ ਵਿੱਚੋਂ ਸ੍ਰੀ ਹਜੂਰ ਬਾਬਾ ਜੀਆਂ ਵੱਲੋਂ ਅਤੇ ਗੁਰਸਿੱਖ ਸੰਗਤਾਂ ਵੱਲੋਂ ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰ ਹੈ। ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਬਿੰਜਨ ਮਿਸ਼ਟਾਏ, ਕਰੀ ਪਾਤਸ਼ਾਹ ਸੋਚ ਪਵਿੱਤਰਾ। ਹੁਣ ਲਾਵੋ ਭੋਗ ਹਰ ਰਾਏ, ਆਪ ਜੀ ਭੋਗ ਲਾਓ। ਭੋਗ ਲੱਗਿਆ ਪ੍ਰਸ਼ਾਦ ਸਾਧ ਸੰਗਤ ਰਸਨੇ ਲਾਇਕ ਹੋਵੇ। ਜੋ ਛਕੇ ਸੋ ਆਪ ਜੀਆਂ ਦਾ ਨਾਮ ਸਤਨਾਮ ਸ਼੍ਰੀ ਵਾਹਿਗੁਰੂ ਜਪੇ। ਆਪ ਜੀ ਕਿਰਪਾ ਕਰੋ, ਰਹਿਮਤ ਕਰੋ, ਬਖਸ਼ਿਸ਼ ਕਰੋ, ਆਪਣੇ ਪਵਿੱਤਰ ਹੁਕਮਨਾਮੇ ਬਖਸ਼ ਕੇ ਸੰਗਤਾਂ ਨੂੰ ਕਿਰਤਾਰਥ ਕਰੋ ਜੀ। ਉਪਰੰਤ ਦੀਵਾਨ ਸਜਾਉਣ ਦੀ ਆਗਿਆ ਬਖਸ਼ਿਸ਼ ਕਰੋ। ਸਹੀ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਆਪ ਜੀਆਂ ਦਾ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।